ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਛੋਟੇ ਬੱਚਿਓ, ਬਹੁਤ ਚੰਗੇ ਤਰੀਕੇ ਨਾਲ ਤੁਸੀਂ ਪ੍ਰੈਕਟਿਸ ਕਰ ਰਹੇ ਹੋ। ਤੁਹਾਡੇ ਮੈਸੇਜ ਆਉਂਦੇ ਨੇ, ਤੁਹਾਡੀ ਕਾਲਸ ਆਉਂਦੀਆਂ ਨੇ, ਸੋ ਮੈਨੂੰ ਹਿੰਮਤ ਦਿੰਦੀਆਂ ਨੇ ਬਹੁਤ ਜ਼ਿਆਦਾ, ਬਹੁਤ ਚੰਗਾ ਲੱਗ ਰਿਹਾ। ਹੁਣ ਤੱਕ ਆਪਾਂ ਨੇ ਪਹਿਲੀ ਪੌੜੀ ਤੋਂ ਲੈ ਕੇ ਪੰਜਵੀਂ ਪੌੜੀ ਤੱਕ ਕਿੱਦਾਂ ਦੇਖਿਆ ਹੈ ਕਿ ਗੁਰੂ ਨਾਨਕ ਦੇਵ ਜੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨਾਲ ਗੱਲਾਂ ਕਰ ਰਹੇ ਨੇ। ਇੱਥੇ ਬਹੁਤ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵਰਗਾ ਨਿਮਾਣਾ ਤੇ ਨਿਮਰਤਾ ਵਾਂਗ ਕੋਈ ਵੀ ਗੁਰੂ ਜਾਂ ਕੋਈ ਵੀ ਔਲੀਆ, ਕਿਸੇ ਵੀ ਧਰਮ ਦਾ ਕੋਈ ਇਸ਼ਟ ਐਸਾ ਨਹੀਂ ਆਇਆ। ਇੰਨਾ ਨਿਮਰਤਾ, ਪਰ ਇੰਨੀ ਨਿਮਾਣੀ ਗੱਲਾਂ, ਇੰਨੀ ਜ਼ਿਆਦਾ ਸਹਿਣ ਔਰ ਇਤਨਾ ਪਿਆਰ ਗੁਰੂ ਨਾਨਕ ਜੀ ਵਰਗਾ ਸ਼ਾਇਦ ਕਿਤੇ ਦੇਖਣ ਨੂੰ ਨਹੀਂ ਮਿਲਦਾ। ਜੇ ਖੋਜਣ ਨਿਕਲੀਏ ਨਾ ਤੇ ਗੁਰੂ ਨਾਨਕ ਦੇਵ ਜੀ ਤੋਂ ਵੱਡਾ ਨਿਮਰਤਾ ਵਾਲਾ ਵਿਅਕਤੀ ਲੱਭਣਾ ਬੜਾ ਔਖਾ ਹੈ, ਬੜਾ ਔਖਾ ਹੈ ਹੀ ਨਹੀਂ, ਕੋਈ ਨਹੀਂ ਹੈਗਾ। ਆਪ ਰੱਬ ਹੋ ਕੇ ਵੀ ਸਾਡੇ ਵਾਸਤੇ ਕਿੱਦਾਂ ਦੇਖੋ ਇਹ ਸਾਰਾ ਕੁਝ ਸਿਰਜਣਹਾਰਾ ਸਿਰਜ ਰਿਹਾ ਹੈ ਤਾਂ ਕਿ ਸਾਨੂੰ ਸਮਝ ਆ ਸਕੇ, ਸਾਨੂੰ ਸਮਝ ਲੱਗੇ। ਉਸ ਸਮੇਂ ਜੋ ਕੁਝ ਚੱਲ ਰਿਹਾ ਸੀ ਰੱਬ ਨੂੰ ਪਾਉਣ ਦੇ ਹੀਲੇ ਵਸੀਲੇ, ਗੁਰੂ ਨਾਨਕ ਦੇਵ ਜੀ ਇਹ ਜਿਹੜੀਆਂ ਹੁਣ ਪੰਜਵੀਂ, ਛੇਵੀਂ ਤੇ ਸੱਤਵੀਂ ਪੌੜੀ ਹੈ, ਉਸ ਦੇ ਵਿਚਕਾਰ ਸਾਨੂੰ ਆ ਕੇ ਆਪ ਚੇਲਾ ਅਤੇ ਗੁਰੂ ਵਾਲਾ ਕਨਸੈਪਟ ਲੈ ਕੇ ਸਮਝਾਉਣਾ ਕਰ ਰਹੇ ਨੇ। ਸੋ ਕਿੰਨਾ ਨਿਮਾਣਾਪਨ ਹੈ, ਆਪ ਰੱਬ ਸੱਚੇ ਪਾਤਸ਼ਾਹ ਸਾਡੇ ਕੋਲ ਸਾਡੇ ਵਿੱਚ ਵਿਚਰੇ, ਇਸ ਧਰਤੀ ਤੇ ਆ ਕੇ ਕਿਸ ਤਰ੍ਹਾਂ ਉਹਨਾਂ ਨੇ ਸਾਨੂੰ ਸਮਝਾਉਣਾ ਕੀਤਾ, ਇੰਨਾ ਨਿਮਾਣਾਪਨ। ਵਾਹਿਗੁਰੂ ਸਾਫ਼ ਹੀ ਕਹਿਤਾ ਭਾਈ ਥਾਪਿਆ ਤਾਂ ਜਾ ਹੀ ਨਹੀਂ ਸਕਦਾ। ਦੇਖੋ ਕਿੱਡੀ ਵੱਡੀ ਗੱਲ ਹੈ ਕਿ ਮੈਨੂੰ ਇਹ ਗੱਲ ਪਤਾ ਲੱਗ ਗਈ ਕਿ ਗੁਰੂ ਤੋਂ ਵੱਡਾ ਕੁਛ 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 ਵੀ ਨਹੀਂ ਹੈਗਾ, ਗੁਰੂ ਹੀ ਸਭ ਕੁਛ ਹੈਗਾ, ਅਕਾਲ ਪੁਰਖ ਸੱਚੇ ਪਾਤਸ਼ਾਹ ਹੀ ਗੁਰੂ ਹੈਗਾ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਕੋਲ ਬੈਠ ਕੇ ਕਿੱਦਾਂ ਸਮਝਾਉਣਾ ਕਰ ਰਹੇ ਹੈ। ਤੁਸੀਂ ਹੁਣ ਤੱਕ ਇਹ ਗੱਲ ਸਮਝ ਗਏ ਹੋਵੋਗੇ, ਮੈਨੂੰ ਇਹ ਲੱਗਦਾ ਹੈ, ਕਿਉਂਕਿ ਕੋਸ਼ਿਸ਼ ਕੀਤੀ ਹੈ ਨਿੱਕੇ ਨਿੱਕੇ ਬੱਚਿਓ ਮੈਂ ਤੁਹਾਨੂੰ ਇਹ ਗੱਲ ਸਮਝਾਉਣ ਦੀ। ਗੁਰੂ ਸਾਹਿਬ ਨੇ ਜਿਤਨੇ ਪਾਖੰਡ ਜਾਂ ਕਹਿ ਲਓ ਜਿਤਨੇ ਵੀ ਰੱਬ ਨੂੰ ਪਾਉਣ ਦੇ ਹੀਲੇ ਵਸੀਲੇ ਉਸ ਸਮੇਂ ਚੱਲ ਰਹੇ ਸੀਗੇ ਕਿ ਮੂਰਤੀ ਨੂੰ ਪੂਜਣਾ ਕਿੱਦਾਂ ਹੈ, ਉਹਨੂੰ ਥਾਪਣਾ ਕਿੱਦਾਂ ਹੈ, ਉਹਨੂੰ ਖਰੀਦਣਾ ਹੈ, ਫਿਰ ਥਾਪਣਾ ਹੈ, ਫਿਰ ਉਸ ਤੋਂ ਬਾਅਦ ਉਹਨੂੰ ਬਣਾਇਆ ਜਾਂਦਾ ਹੈ। ਉਹ ਕਹਿੰਦਾ ਰੱਬ ਨੂੰ ਨਹੀਂ ਬੰਦਾ ਬਣਾ ਸਕਦਾ, ਰੱਬ ਬੰਦਾ ਬਣਾਉਂਦਾ। ਇਹ ਆਪਾਂ ਪਿਛਲੀ ਪੌੜੀ ਦੇ ਵਿੱਚ ਜ਼ਿਕਰ ਕੀਤਾ ਚੰਗੀ ਤਰ੍ਹਾਂ।
ਹੁਣ ਅਗਲੀ ਜਿਹੜੀ ਗੱਲ ਹੈ, ਉੱਥੇ ਆਉਂਦੀ ਹੈ ਕਿ ਰੱਬ ਨੂੰ ਇਹ ਤਾਂ ਉਹ ਲੋਕ ਸੀਗੇ, ਇਹਨਾਂ ਵਿੱਚ ਕੁਝ ਲੋਕ ਐਸੇ ਵੀ ਸਨ ਜਿਹੜੇ ਤਾਂ ਪ੍ਰੇਮ ਕਰਕੇ ਮੂਰਤੀਆਂ ਬਣਾ ਰਹੇ ਸਨ ਤੇ ਥਾਪ ਰਹੇ ਸੀਗੇ, ਰਾਹ ਨਹੀਂ ਸੀ ਪਤਾ। ਪਰ ਬਹੁਤਾਤ ਵਿੱਚ ਲੋਕ ਜਿਹੜੇ ਨੇ ਰੱਬ ਦੀ ਪੂਜਾ ਡਰ ਨਾਲ ਕਰਦੇ ਨੇ। ਇਨਸਾਨ ਡਰਦਾ ਹੈ, ਆਦਮੀ ਡਰਦਾ ਹੈ, ਤੇ ਡਰ ਦੇ ਮਾਰੇ ਚੋਂ ਕੀ ਕਰਦਾ ਸੀ? ਉਹ ਹਰ ਉਹ ਹੀਲਾ ਵਸੀਲਾ ਅਖਤਿਆਰ ਕਰਦਾ ਹੈ ਕਿ ਰੱਬ ਕਿਸੇ ਤਰੀਕੇ ਨਾਲ ਖੁਸ਼ ਹੋ ਜਾਏ। ਭੁੱਖੇ ਰਹਿਣਾ ਹੁੰਦਾ ਤਾਂ ਹੋ ਜਾਵੇ, ਹਨਾ, ਮੌਨ ਰਹਿਣ ਨਾਲ ਰੱਬ ਖੁਸ਼ ਹੋ ਜਾਵੇ, ਮਤਲਬ ਸਾਨੂੰ ਕੋਈ ਐਸੀ ਵਿਪਤ ਨਾ ਪਵੇ, ਹਨਾ। ਤਾਂ ਡਰਦਾ ਹੈ ਆਦਮੀ, ਤੇ ਉਹ ਡਰਨ ਕਰਕੇ ਤੀਰਥਾਂ ਤੇ ਜਾਂਦਾ ਹੈ, ਇਸ਼ਨਾਨ ਕਰਦਾ ਹੈ। ਤੇ ਗੁਰੂ ਸਾਹਿਬ ਤਾਂ ਸਾਫ਼ ਕਹਿੰਦੇ ਆ, ਬਾਣੀ ਵਿੱਚ ਵੀ ਕਹਿ ਰਹੇ ਨੇ, ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰੈ ਉਦਮ ਧੂੜ ਸਾਧੂ ਕੀ ਤਾਈ, ਕਿਲਵਿਖ ਮੈਲ ਭਰੇ ਭਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂੜ ਗਵਾਈ। ਗੁਰੂ ਨਾਨਕ ਦੇਵ ਪਾਤਸ਼ਾਹ ਤਾਂ ਇਹ ਕਹਿ ਰਹੇ ਨੇ। ਉਹਨਾਂ ਨੂੰ ਇਹ ਗੱਲ ਸਮਝ ਆ ਗਈ ਕਿ ਮੈਨੂੰ ਇਹ ਗੱਲ ਪਤਾ ਲੱਗ ਗਈ ਹੈ ਕਿ ਜਿਹੜੀਆਂ ਨਦੀਆਂ ਇਹਨਾਂ ਨੇ ਆਪਣੀਆਂ ਉਲੀਕ ਰੱਖੀਆਂ ਨੇ, ਦੱਸ ਰਹੇ ਨੇ ਜਿਹੜੀਆਂ ਨਦੀਆਂ ਬਾਰੇ ਇਹ ਕਿ ਇਹਨਾਂ ਵਿੱਚ ਇਸ਼ਨਾਨ ਕਰਨ ਦੇ ਨਾਲ ਸਾਡਾ ਤੀਰਥ ਨਹਾਤਾ ਜਾਂਦਾ, ਤੀਰਥ ਹੋ ਜਾਂਦਾ ਹੈ ਤੇ ਰੱਬ ਵੀ ਖੁਸ਼ ਹੋ ਜਾਂਦਾ ਹੈ, ਸਾਨੂੰ ਹੁਣ ਕੋਈ ਭੈ ਨਹੀਂ। ਸੋ ਇਹਨਾਂ ਨਾਲ ਕੁਝ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਇਹ ਤਾਂ ਆਪ ਲੋਚ ਰਹੀਆਂ ਨੇ ਕਿਸੇ ਐਸੇ ਸਾਧੂ ਦੀ ਧੂੜ, ਖੁਦ ਕਹਿ ਰਹੀਆਂ ਨੇ, ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰੈ ਉਦਮ ਧੂੜ ਸਾਧੂ ਕੀ ਤਾਈ, ਕਿ ਇਹ ਤਾਂ ਆਪ ਇਹ ਲੋਚਦੇ ਕੋਈ ਐਸਾ ਸਾਧੂ ਸਾਡੀ ਸਾਨੂੰ ਉਹਦੀ ਧੂੜ ਮਿਲੇ, ਉਹ ਇਸ਼ਨਾਨ ਕਰੇ ਸਾਡੇ ਵਿੱਚ ਆ ਕੇ, ਤਾਂ ਕਿ ਅਸੀਂ ਵੀ ਤਰ ਜਾਈਏ। ਉਹ ਵੀ ਤਰਸ ਰਹੀਆਂ ਨੇ। ਅਗਲੀ ਹੀ ਲਾਈਨ ਵਿੱਚ ਕਹਿੰਦੇ ਕਿਲਬਿਖ ਮੈਲ ਭਰੇ, ਕਿੰਨੀ ਮੈਲ ਭਰੀ ਹੁੰਦੀ ਹੈ ਲੋਕਾਂ ਦੇ ਵਿੱਚ, ਹਨਾ, ਗੰਦਗੀ ਨਾਲ ਭਰੇ ਹੁੰਦੇ ਆ। ਉਹ ਕਹਿੰਦੀ ਹੈ ਪਰੇ ਹਮਰੇ ਵਿੱਚ, ਫਿਰ ਆ ਜਾਂਦੇ ਨੇ ਸਾਡੇ ਵਿੱਚ ਪੈਣ ਆਪਣੀ ਸਾਰੀ ਮੈਲ ਲੈ ਕੇ। ਮਤਲਬ ਗੁਰੂ ਸਾਹਿਬ ਕਿਤਨੇ ਸਹੀ ਢੰਗ ਨਾਲ ਸਾਨੂੰ ਸਮਝਾਉਣਾ ਕਰ ਰਹੇ ਨੇ ਬਾਣੀ ਦੇ ਰਾਹੀਂ। ਹਮਰੀ ਮੈਲ ਸਾਧੂ ਕੀ ਧੂੜ ਗਵਾਈ, ਕਿ ਸਾਡੀ ਮੈਲ ਤਾਂ ਆਪ ਉਸ ਸਾਧੂ ਦੀ ਧੂੜ ਨਾਲ ਜਾਏਗੀ ਜਿਹੜਾ ਸਾਧੂ ਸੱਚਮੁੱਚ ਨਾਲ ਸਾਧੂ ਸੱਚੇ ਪਾਤਸ਼ਾਹ ਦਾ ਆਪ ਰੂਪ ਹੋ ਕੇ ਹੋਇਆ ਹੋਵੇ ਤੇ ਸਾਡੇ ਵਿੱਚ ਆ ਕੇ ਇਸ਼ਨਾਨ ਕਰੇ, ਉਹਦੀ ਧੂੜ ਨਾਲ, ਉਹਦੀ ਚਰਨ ਧੂੜ ਨਾਲ ਸਾਡੀ ਗਤੀ ਹੋਣੀ ਹੈ।
ਮਹਾਰਾਜ ਦੱਸ ਰਹੇ ਨੇ ਹੁਣ ਇਸ ਪੌੜੀ ਦੇ ਵਿੱਚ, ਛੇਵੀਂ ਪੌੜੀ ਦੇ ਵਿੱਚ, ਕਿ ਗੁਰ ਸਮਾਨ ਤੀਰਥ ਨਹੀਂ ਕੋਏ। ਮੈਨੂੰ ਇਹ ਗੱਲ ਸਮਝ ਆ ਗਈ ਕਿ ਤੀਰਥ ਦੇ ਨਹਾਤਿਆਂ ਵੀ ਤਾਂ ਹੀ ਫਾਇਦਾ ਹੈ ਜੇ ਉਸ ਨੂੰ ਚੰਗਾ ਲੱਗਦਾ, ਜੇ ਉਹਨੂੰ ਚੰਗਾ ਨਹੀਂ ਲੱਗਦਾ ਮੇਰਾ ਤੀਰਥ ਨਹਾਤਾ ਵੀ ਬੇਕਾਰ, ਮੇਰਾ ਤੀਰਥ ਨਹਾਣਾ ਵੀ ਬੇਕਾਰ। ਇਹ ਗੁਰੂ ਮਹਾਰਾਜ ਸਮਝਾਉਣਾ ਕਰਦੇ ਇਸ ਪੂਰੀ ਪੌੜੀ ਦੇ ਵਿੱਚ। ਚੰਗੇ ਗੁਣਾਂ ਨੂੰ ਗੁਰੂ ਮਹਾਰਾਜ ਰਤਨ ਜਵਾਹਰ ਮਾਣਿਕ ਦੱਸਦੇ ਨੇ। ਸਾਡੇ ਜਿਹੜੇ ਚੰਗੇ ਗੁਣ ਹੁੰਦੇ ਆ, ਵਿਵੇਕ ਬੁੱਧ ਸਾਡੀ ਹੁੰਦੀ ਹੈ, ਸਾਡੇ ਅੰਦਰ ਜੋ ਆਚਾਰ ਵਿਹਾਰ ਹੁੰਦੇ ਆ, ਮਹਾਰਾਜ ਵਾਲੀ ਸੋਚ ਹੁੰਦੀ ਹੈ, ਧਾਰਮਿਕ ਸੋਚ ਹੁੰਦੀ ਹੈ, ਉਹ ਗੁਣ ਨੇ ਸਾਡੇ। ਉਹਨਾਂ ਨੂੰ ਮਹਾਰਾਜ ਜਵਾਹਰ ਮਾਣਿਕ ਦੱਸ ਰਹੇ ਨੇ, ਰਤਨ ਦੱਸ ਰਹੇ ਨੇ ਕਿ ਮਾਲਕ ਸੱਚੇ ਪਾਤਸ਼ਾਹ ਕਿੱਦਾਂ ਦੱਸ ਰਹੇ ਨੇ ਕਿ ਇਹ ਅਗਰ ਸਿੱਖ ਰੱਬ ਦੀ ਗੁਰੂ ਦੀ ਸਿੱਖਿਆ ਲੈ ਲੈਣ ਤਾਂ ਸਮਝ ਲਓ ਕਿ ਉਹ ਤਰ ਗਏ। ਇਹ ਪੌੜੀ ਪੂਰੀ ਦੀ ਪੂਰੀ। ਸੱਤਵੀਂ ਪੌੜੀ ਦੇ ਵਿੱਚ ਫਿਰ ਮਹਾਰਾਜ ਅੱਗੇ ਸਾਨੂੰ ਹੋਰ ਜਿਹੜਾ ਇੱਕ ਪਖੰਡ ਚੱਲਦਾ ਹੈ ਕਿ ਉਸ ਸਮੇਂ ਵੀ ਚੱਲਦਾ ਸੀ, ਅੱਜ ਵੀ ਉਹ ਪ੍ਰਚਲਿਤ ਹੈ ਕਿ ਸਾਹ ਘੜੀਸ ਕੇ ਆਪਣੀ ਆਰਜਾ ਨੂੰ, ਆਪਣੀ ਉਮਰ ਨੂੰ ਵਧਾ ਕੇ ਰੱਖ ਲੈਂਦੇ ਨੇ ਕਿੰਨੇ ਕਿੰਨੇ ਚਿਰ ਤੱਕ, ਹਨਾ। ਉਹਦੇ ਨਾਲ ਵੀ ਹੋਣਾ ਕੁਛ ਨਹੀਂ ਵੀ ਜਿੰਨੀ ਮਰਜ਼ੀ ਵਧਾ ਲਈਏ ਅਸੀਂ ਆਪਣੀ ਉਮਰ ਨੂੰ। ਸੱਤਵੀਂ ਪੌੜੀ ਦੀ ਗੱਲ ਸੱਤਵੀਂ ਪੌੜੀ 'ਚ ਕਰਾਂਗੇ। ਛੇਵੀਂ ਪੌੜੀ ਦੀ ਗੱਲ ਜਿਹੜੀ ਹੈਗੀ ਉਹ ਬੜੇ ਗੌਰ ਨਾਲ, ਬੜੇ ਧਿਆਨ ਨਾਲ ਹੁਣ ਆਪਾਂ ਸਰਵਣ ਕਰਾਂਗੇ। ਮੈਂ ਸਿਰਫ ਇਹਦੇ ਵਿੱਚ ਜ਼ਿਆਦਾ ਸਪੀਚ ਤੁਹਾਨੂੰ ਨਹੀਂ ਦੇਣੀ, ਮੈਂ ਇਤਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਮਹਾਰਾਜ ਨੇ ਇਹਨਾਂ ਤਿੰਨ ਪੌੜੀਆਂ ਦੇ ਵਿੱਚ ਉਸ ਸਮੇਂ ਦੇ ਚੱਲ ਰਹੇ ਪਖੰਡਵਾਦ ਨੂੰ ਠੱਲ ਪਾਈ, ਰੋਕਿਆ ਕਿ ਭਾਈ ਰੁਕ ਜਾਓ, ਇਹ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨ ਨਾਲ ਵੀ ਕੱਖ ਨਹੀਂ ਜੀ ਤੁਹਾਡਾ ਹੋਣਾ, ਜਿਹੜਾ ਤੁਸੀਂ ਕਰ ਰਹੇ ਹੋ ਇਹ ਗਲਤ ਕਰ ਰਹੇ ਆ ਆਪਾਂ। ਇਹ ਧਿਆਨ ਦੇਣ ਵਾਲੀ ਗੱਲ ਹੈ ਇਸ ਪੌੜੀ ਦੀ ਖਾਸ। ਆਪਾਂ ਸ਼ੁਰੂ ਕਰਦੇ ਹਾਂ ਇਸ ਪੌੜੀ ਨੂੰ ਤੇ ਅਰਥ ਕਰਾਂਗੇ ਨਾਲ ਦੀ ਨਾਲ, ਉਸ ਤੋਂ ਬਾਅਦ ਫਿਰ ਇਹਦੀਆਂ ਲਗਾ ਮਾਤਰਾ ਕਰਾਂਗੇ ਜੀ। ਦਿਓ ਇਜਾਜ਼ਤਾਂ, ਆਪਾਂ ਸ਼ੁਰੂ ਕਰੀਏ ਜੀ। ਹਾਂਜੀ, ਛੇਵੀਂ ਪੌੜੀ ਜਪਜੀ ਸਾਹਿਬ ਜੀ। ਤੀਰਥ ਨਾਵਾਂ ਜੇ ਤਿਸ ਭਾਵਾਂ, ਤੀਰਥ ਜੇ ਮੈਂ ਨਹਾਵਾਂ ਤਾਂ ਫਾਇਦਾ ਉਹਦਾ ਜੇ ਉਸ ਅਕਾਲ ਪੁਰਖ ਨੂੰ ਮੈਂ ਚੰਗਾ ਲੱਗਾ, ਭਾ ਜਾਵਾਂ। ਵਿਣ ਭਾਣੇ ਕਹਿ ਨਾਹਿ ਤਰੀ, ਜੇ ਉਸ ਨੂੰ ਮੈਂ ਚੰਗਾ ਹੀ ਨਾ ਲੱਗਾ ਤੇ ਫਿਰ ਮੈਂ ਨਹਾ ਕੇ ਵੀ ਕੀ ਕਰਨਾ, ਫਿਰ ਨਹਾਏ ਦਾ ਵੀ ਕੋਈ ਫਾਇਦਾ ਨਹੀਂ। ਜੇਤੀ ਸਿਰਠ ਉਪਾਈ ਵੇਖਾਂ, ਇਹ ਜਿਤਨੀ ਵੀ ਸ੍ਰਿਸ਼ਟੀ ਹੈ ਉਪਾ ਰੱਖੀ ਹੈ, ਉਪਜੀ ਹੋਈ ਹੈ, ਬਣਾਈ ਹੋਈ ਹੈ ਅਕਾਲ ਪੁਰਖ ਨੇ, ਜੇ ਮੈਂ ਇਹਨੂੰ ਦੇਖਦਾ ਹਾਂ, ਵਿਣ ਕਰਮਾ ਕਿ ਮਿਲੈ ਲਈ, ਬਿਨਾਂ ਕਰਮਾਂ ਤੋਂ ਕੁਛ ਵੀ ਉਸ ਦੀ ਬਖਸ਼ਿਸ਼ ਤੋਂ ਸਾਨੂੰ ਨਹੀਂ ਮਿਲ ਸਕਦਾ, ਬਿਨਾਂ ਉਸ ਦੀ ਬਖਸ਼ਿਸ਼ ਤੋਂ ਸਾਨੂੰ ਨਹੀਂ ਮਿਲ ਸਕਦਾ।
ਮਤ ਵਿੱਚ ਰਤਨ ਜਵਾਹਿਰ ਮਾਣਿਕ, ਇਹ ਜਿਹੜੀ ਸਾਡੀ ਸਮਝ ਹੈ, ਸੋਚ ਹੈ, ਇਹਦੇ ਵਿੱਚ ਜਿਹੜੇ ਚੰਗੇ ਗੁਣ ਨੇ, ਸਾਡੇ ਆਚਾਰ ਵਿਹਾਰ, ਵਿਵੇਕ ਬੁੱਧ, ਧਾਰਮਿਕ ਸੋਚ, ਇਹਨੂੰ ਮਹਾਰਾਜ ਦੱਸ ਰਹੇ ਨੇ ਜਵਾਹਰ ਮਾਣਕ ਰਤਨ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਇੱਕ ਸਿੱਖਿਆ ਗੁਰੂ ਦੀ ਇਹ ਦੁਨੀਆ ਲੈ ਲਵੇ, ਜੇ ਇੱਕ ਗੁਰ ਕੀ ਸਿੱਖ ਸੁਣੀ, ਸਿੱਖ ਸਿੱਖਿਆ ਗੁਰਾ ਇੱਕ ਦੇ ਬੁਝਾਈ। ਉਹੀ ਜੋ ਪੰਜਵੀਂ ਪੌੜੀ ਦੇ ਵਿੱਚ ਸੀ, ਉਹੀ ਕਾਮਨ ਲਾਈਨਾਂ ਨੇ ਆਖਰੀ ਦੀਆਂ ਤਿੰਨ। ਗੁਰਾ ਇੱਕ ਦੇ ਬੁਝਾਈ, ਮੈਨੂੰ ਹੇ ਪ੍ਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਇਹ ਸਮਝ, ਇਹ ਮਤ, ਇਹ ਅਕਲ ਬਖਸ਼। ਸਭਨਾ ਜੀਆਂ ਕਾ ਇੱਕ ਦਾਤਾ, ਸਾਰੀ ਸ੍ਰਿਸ਼ਟੀ ਦਾ ਇੱਕੋ ਇੱਕ ਦਾਤਾ ਦਾਤਾਰ ਹੈ, ਸੋ ਮੈਂ ਵਿਸਰ ਨਾ ਜਾਈ, ਮੈਂ ਉਹਨੂੰ ਨਾ ਵਿਸਰ ਜਾਵਾਂ, ਉਹ ਮੈਨੂੰ ਨਾ ਵਿਸਰ ਜਾਏ। ਸੋ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਇਹਨਾਂ ਦੋ ਪੌੜੀਆਂ ਦੇ ਵਿੱਚ ਪਹਿਲੀ ਵਾਰੀ ਕੋਈ ਮੰਗ ਗੁਰੂ ਅੱਗੇ ਕਰ ਰਹੇ ਨੇ, ਪਹਿਲੀ ਵਾਰੀ ਮੰਗ ਰਹੇ ਨੇ ਝੋਲੀ ਅੱਡ ਕੇ ਕਿ ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਮੈਂ ਉਹਨੂੰ ਵਿਸਰ ਨਾ ਜਾਵਾਂ। ਇਹ ਹੋ ਗਏ ਅਰਥ ਛੇਵੀਂ ਪੌੜੀ ਦੇ। ਹੁਣ ਆਪਾਂ ਥੋੜਾ ਜਿਹਾ ਇਹਦੇ ਤੇ ਲਗਾ ਮਾਤਰਾ ਤੇ ਦੇ ਪ੍ਰਨਾਉਨ ਉਚਾਰਨ ਬਾਰੇ ਧਿਆਨ ਦਿੰਦੇ ਆ। ਤੀਰਥ ਨਾਵਾਂ, ਇੱਥੇ ਜਿਹੜਾ ਨਾਵਾਂ ਆਇਆ ਹੈ ਇਹਦਾ ਖਿਆਲ ਧਿਆਨ ਰੱਖਣਾ ਹੈ, ਨੰਨੇ ਦੇ ਉੱਪਰ ਥੋੜਾ ਜਿਹਾ ਪ੍ਰੈਸ਼ਰ ਦੇਣਾ, ਵਜਨ ਦੇਣਾ। ਨਾਵਾਂ ਹਲਕਾ ਜਿਹਾ ਹਾ ਹਾ ਪੈਰ ਥੱਲੇ ਲਾ ਕੇ ਬੋਲਾਂਗੇ ਨਾ ਆਪਾਂ ਤੇ ਵਜਨ ਆ ਜਾਏਗਾ। ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕਿ ਨਾਏ ਕਰੀ ਨਾਏ। ਤੀਰਥ ਤੇ ਨਹਾਉਣ ਦੀ ਗੱਲ ਹੋ ਰਹੀ ਹੈ ਕਿ ਜੇ ਉਹਨੂੰ ਮੈਂ ਭਾਵਾਂ ਹੀ ਨਾ, ਚੰਗਾ ਹੀ ਨਾ ਲੱਗਾ, ਮੇਰਾ ਤੀਰਥ ਨਹਾਇਆ ਵੀ ਬੇਕਾਰ ਹੈ, ਕੋਈ ਫਾਇਦਾ ਨਹੀਂ ਮੇਰਾ ਤੀਰਥ ਨਹਾਤਿਆਂ ਵੀ, ਤੀਰਥ ਨਹਾਉਣ ਨਾਲ ਵੀ ਨਹੀਂ ਮਿਲਣਾ। ਜੇ ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਏ ਕਰੀ, ਜੇਤੀ ਸਿਰਠ ਉਪਾਈ ਵੇਖਾਂ। ਜੇਤੀ ਸਿਰਠ ਬੋਲਣਾ ਇੱਥੇ, ਸ੍ਰਿਸ਼ਟੀ ਦੀ ਗੱਲ ਹੈ ਜੀ। ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾ ਕੇ ਮਿਲੈ ਲਈ।
ਮੱਤ ਵਿੱਚ ਰਤਨ ਜਵਾਹਰ ਮਾਣਿਕ, ਮਾਣਿਕ ਮੰਮਾ ਮੰਮੇ ਨੂੰ ਕੰਨਾ, ਨਾਣਾ ਨਾਣੇ ਨੂੰ ਸਿਹਾਰੀ ਕੱਕਾ, ਮਾਣਿਕ। ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਇੱਥੇ ਜਿਹੜਾ ਸਿੱਖ ਆਇਆ ਹੈ ਉਹ ਸਿੱਖਿਆ ਹੈ ਵੀ ਜੇ ਇੱਕ ਗੁਰੂ ਦੀ ਗੁਰੂ ਦੀ ਅਕਾਲ ਪੁਰਖ ਦੀ ਇੱਕ ਸਿੱਖਿਆ ਵੀ ਇਹ ਲੈ ਲਵੇ। ਗੁਰਾ ਇੱਕ ਦੇ ਬੁਝਾਈ। ਇੱਥੇ ਖਿਆਲ ਕਰਨਾ, ਇਹ ਤਿੰਨ ਲਾਈਨਾਂ ਪੰਜਵੀਂ ਪੌੜੀ ਦੇ ਵਿੱਚ ਵੀ ਅਖੀਰ ਦੀਆਂ ਤਿੰਨ ਲਾਈਨਾਂ ਤੇ ਆਖਰੀ ਇਹ ਛੇਵੀਂ ਪੌੜੀ ਦੇ ਵਿੱਚ ਵੀ ਜਿਹੜੀਆਂ ਆਖਰੀ ਦੀਆਂ ਤਿੰਨ ਲਾਈਨਾਂ ਨੇ, ਇਹ ਸੇਮ ਨੇ। ਇਹਦੇ ਵਿੱਚ ਇੱਕ ਦੋ ਵਾਰੀ ਆਉਂਦਾ ਹੈ। ਪਹਿਲੇ ਆਉਂਦਾ ਹੈ ਗੁਰਾ ਇੱਕ ਦੇ ਬੁਝਾਈ। ਹੁਣ ਇੱਥੇ ਜਿਹੜਾ ਇੱਕ ਆਉਂਦਾ ਹੈ, ਈੜੀ ਈੜੀ ਨੂੰ ਸਿਹਾਰੀ ਕੱਕਾ, ਕੱਕੇ ਤੇ ਕੋਈ ਮਾਤਰਾ ਨਹੀਂ ਹੈ, ਕੱਕਾ। ਗੁਰਾ ਇੱਕ ਦੇ ਬੁਝਾਈ। ਹੁਣ ਬੁਝਾਈ ਜਿਹੜਾ ਹੈਗਾ ਉਹ ਇਸਤਰੀ ਲਿੰਗ ਹੈ, ਬੁਝਾਈ ਇਸਤਰੀ ਲਿੰਗ ਹੋ ਗਿਆ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ। ਹੁਣ ਇੱਥੇ ਜਿਹੜਾ ਇੱਕ ਦਾਤਾ, ਦਾਤਾ ਜਿਹੜਾ ਹੈਗਾ ਉਹ ਕੀ ਹੋ ਗਿਆ ਜੀ? ਉਹ ਆ ਗਿਆ ਪੁਲਿੰਗ, ਪੁਲਿੰਗ ਆ ਗਿਆ। ਜਦੋਂ ਉਹ ਪੁਲਿੰਗ ਆ ਗਿਆ ਤੇ ਇਸ ਕਰਕੇ ਇੱਥੇ ਜਿਹੜਾ ਇੱਕ ਲਿਖਿਆ ਹੈ ਉੱਥੇ ਤੁਸੀਂ ਦੇਖੋ ਕੱਕੇ ਦੇ ਥੱਲੇ ਔਂਕੜ ਲੱਗੀ ਹੈ। ਇਹ ਸਾਨੂੰ ਅੱਖਰੀ ਗਿਆਨ ਵੀ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਸਾਨੂੰ ਜਿਹੜੇ ਅਰਥ ਨੇ ਕਲੀਅਰ ਹੁੰਦੇ ਨੇ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸੋ ਇਹ ਇਹਦੇ ਅਰਥ ਆਪਾਂ ਨੇ ਅੱਜ ਸਰਵਣ ਕੀਤੇ ਨੇ ਛੇਵੀਂ ਪੌੜੀ ਦੇ, ਤੇ ਪਿੱਛੇ ਅਸੀਂ ਪੰਜ ਪੌੜੀਆਂ ਪਹਿਲਾਂ ਕਰ ਚੁੱਕੇ ਹਾਂ ਜੀ। ਉਮੀਦ ਕਰਦਾ ਹਾਂ ਆਪ ਸਾਰਿਆਂ ਨੂੰ ਇਹ ਛੇਵੀਂ ਪੌੜੀ ਵੀ ਬਹੁਤ ਸਰਲ ਤਰੀਕੇ ਨਾਲ ਸਮਝ ਆਈ ਹੋਣੀ। ਗੁਰੂ ਸਾਹਿਬ ਨੇ ਉਸ ਸਮੇਂ ਦੇ ਸਾਰੇ ਸੁਭਾਅ ਨੂੰ, ਭਾਵ ਅਰਥ ਦੁਨੀਆ ਨੂੰ ਸਮਝਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਗੁਰੂ ਚੇਲੇ ਵਾਲਾ ਕਨਸੈਪਟ ਸਾਡੇ ਸਾਹਮਣੇ ਰੱਖਦੇ ਹੋਏ ਇਹ ਸਭ ਸਾਨੂੰ ਦਿੱਤਾ ਪਰੋਸ ਕੇ ਥਾਲ ਦੇ ਵਿੱਚ। ਮੇਰੀਆਂ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਤੁਸੀਂ ਕਿ ਇਹ ਜਿਤਨਾ ਵੀ ਜ਼ਿਆਦਾ ਹੋ ਸਕਦਾ ਹੈ ਨਾ, ਇਹ ਘਰ ਘਰ ਬੱਚੇ ਬੱਚੇ ਤੱਕ ਇਹ ਮੇਰੀ ਮੇਰੀਆਂ ਜਿਹੜੀਆਂ ਵੀਡੀਓ ਨੇ ਇਹ ਪਹੁੰਚਾਓ ਤੁਸੀਂ, ਤਾਂ ਕਿ ਘਰ ਬੈਠੇ ਹੀ ਉਹ ਲਾਭ ਲੈ ਸਕਣ, ਲਾਹਾ ਖੱਟ ਸਕਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਇਆਂ ਮੈਂ ਮਾਫੀ ਦਾ ਯਾਚਕ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਜਾਂਦੇ ਜਾਂਦੇ ਫੇਰ ਕਹਾਂਗਾ, ਸਬਸਕ੍ਰਾਈਬ ਕਰੋ ਪਲੀਜ਼, ਮੇਰੀ ਰਿਕੁਐਸਟ ਹੈ ਆਪ ਸਾਰਿਆਂ ਨੂੰ। ਜਿਤਨਾ ਜ਼ਿਆਦਾ ਆਪ ਸਬਸਕ੍ਰਾਈਬ ਕਰੋਗੇ, YouTube ਉਤਨਾ ਜ਼ਿਆਦਾ ਵਰਲਡ ਵਾਈਡ ਇਸ ਨੂੰ ਪੇਸ਼ ਕਰੇਗਾ, ਵਰਲਡ ਵਾਈਡ ਦਿਖਾਏਗਾ।
ਮੇਰੀ ਇਹ ਵੀਡੀਓ ਆਊਟ ਆਫ ਇੰਡੀਆ ਨਹੀਂ ਦਿਖਾਈ ਜਾ ਰਹੀ। ਕਿਉਂ? ਕਿਉਂਕਿ ਸਬਸਕ੍ਰਿਪਸ਼ਨਸ ਜਿਹੜੀਆਂ ਨੇ ਮੇਰੀਆਂ ਘੱਟ ਨੇ। ਸੋ ਮੈਂ ਚਾਹੁੰਦਾ ਹਾਂ ਕਿ ਸਬਸਕ੍ਰਾਈਬ ਅਗਰ ਹੋਏਗਾ ਤਾਂ ਉਹ ਆਪਣੇ ਆਪ ਤੋਂ ਹੀ ਪ੍ਰਮੋਟ ਕਰੇਗਾ ਸਾਡੀ ਇਸ ਪ੍ਰਚਾਰ ਨੂੰ, ਸਾਡੇ ਇਸ ਗੁਰੂ ਮਹਾਰਾਜ ਦੇ, ਗੁਰੂ ਨਾਨਕ ਦੇ ਮੈਸੇਜ ਨੂੰ ਅੱਗੇ ਤੋਂ ਅੱਗੇ ਤੱਕ ਪਹੁੰਚਾਉਣ 'ਚ। ਸੋ ਤੁਹਾਡਾ ਵੀ ਸੇਵਾ ਵਿੱਚ ਹਿੱਸਾ ਪੈਂਦਾ ਹੈ ਜੇ ਤੁਸੀਂ ਸਬਸਕ੍ਰਾਈਬ ਕਰਦੇ ਹੋ। ਲਾਈਕ ਕਰੋ, ਸ਼ੇਅਰ ਕਰੋ, ਆਪਣੇ ਕਮੈਂਟਸ ਬਾਕਸ ਵਿੱਚ ਆਪਣੇ ਵਿਚਾਰ ਦਿਓ ਮੈਨੂੰ, ਮੈਨੂੰ ਵੀ ਪਤਾ ਲੱਗੇ, ਮੈਂ ਵੀ ਹੋ ਸਕਦਾ ਕੋਈ ਗਲਤੀ ਕਰ ਰਿਹਾ ਹਾਂ ਜੋ ਮੈਨੂੰ ਨਹੀਂ ਸਮਝ ਲੱਗਦੀ। ਆਪਣੇ ਆਪ ਨੂੰ ਬੰਦੇ ਨੂੰ ਕਦੇ ਨਹੀਂ ਪਤਾ ਲੱਗਦਾ ਹੁੰਦਾ ਕਿ ਉਹ ਕੀ ਗਲਤ ਕਰ ਰਿਹਾ ਹੈ, ਸੰਗਤ ਦੱਸਦੀ ਹੁੰਦੀ ਹੈ। ਸੋ ਬੇਨਤੀਆਂ ਪ੍ਰਵਾਨ ਕਰਦੇ ਹੋਏ ਮੇਰੀਆਂ ਜ਼ਰੂਰ ਪ੍ਰਵਾਨ ਕਰਿਓ ਤਾਂ ਕਿ ਆਪ ਸਾਰਿਆਂ ਤੱਕ, ਹੋਰ ਜਿਹੜੇ ਜਿਨ੍ਹਾਂ ਤੱਕ ਨਹੀਂ ਵੀਡੀਓ ਪਹੁੰਚਦੀ, ਉਹਨਾਂ ਤੱਕ ਪਹੁੰਚ ਸਕਣ ਜੀ। ਸੋ ਮੈਂ ਮਾਫੀ ਚਾਹੁੰਦਾ ਹਾਂ ਹੁਣ, ਆਪ ਜੀ ਇਜਾਜ਼ਤ ਦਿਓ। ਅਗਲੀ ਪੌੜੀ ਵਿੱਚ, ਸੱਤਵੀਂ ਪੌੜੀ ਵਿੱਚ ਮਿਲਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।